ਇੱਕ ਪਾਸੇ ਨਸ਼ਿਆਂ ਦੇ ਵਿਰੁੱਧ ਦੇ ਵਿੱਚ ਖੜੀ ਹੈ ਪੰਜਾਬ ਸਰਕਾਰ, ਪਰ ਦੂਸਰੇ ਪਾਸੇ ਪੰਜਾਬ ਦੇ ਵਿੱਚ ਹੋਈ ਟ੍ਰੈਜਡੀ ਤੇ ਉੱਠੇ ਵੱਡੇ ਸਵਾਲ।
ਇਹੋ ਕਿਹਾ, ਮੇਰੇ ਨਾਲ ਜੀਂਦਾ ਰਹੀਂ, ਬਸ ਜੀਂਦਾ ਰਹੀਂ, ਮੈਨੂੰ ਕੁਝ ਨਹੀਂ ਚਾਹੀਦਾ।
ਪੰਜਾਬ ਦੇ ਵਿੱਚ ਜ਼ਹਿਰੀਲੀ ਸ਼ਰਾਬ ਦਾ ਕਹਿਰ, ਇਸ ਅਲਾਮਤ ਨੇ ਉਜਾੜ ਦਿੱਤੇ ਪੰਜਾਬ ਦੇ ਕਈ ਪਰਿਵਾਰ। ਸਸਤੀ ਦੇ ਚੱਕਰ ਦੇ ਵਿੱਚ ਪੰਜਾਬ ਦੇ ਗਰੀਬ ਪਰਿਵਾਰਾਂ ਦੇ ਕਈ ਘਰਾਂ ਦੇ ਵਿੱਚ ਵਿਛ ਗਏ ਸੱਥਰ। ਆਖਿਰਕਾਰ ਪੰਜਾਬ ਦੇ ਵਿੱਚ ਹੋਣ ਵਾਲੀ ਇਸ ਟ੍ਰੈਜਡੀ ਪਿੱਛੇ ਦਾ ਪੂਰਾ ਸੱਚ ਕੀ ਹੈ, ਦੇਖੋ ਇੱਕ ਖਾਸ ਰਿਪੋਰਟ। ਜੀ ਹਾਂ, Daily Post Punjabi ਦੇਖ ਰਹੇ ਹੋ ਤੇ ਮੈਂ ਤੁਹਾਡੇ ਨਾਲ ਗੁਰਦੀਪ ਕੌਰ। ਜ਼ਹਿਰੀਲੀ ਸ਼ਰਾਬ ਜਿਹੜੀ ਕਿ ਮੌਤ ਨਹੀਂ ਕਤਲ ਕਰ ਦਿੰਦੀ ਹੈ, ਤਾਂ ਦੱਸ ਦਈਏ ਪੰਜਾਬ ਦੇ ਵਿੱਚ ਇਸ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਇਹ ਦੋ ਹਜ਼ਾਰ ਪੱਚੀ ਦੀ ਗੱਲ ਨਹੀਂ ਹੈ, ਬੀਤੇ ਸਮਿਆਂ ਦੇ ਵਿੱਚ ਵੀ ਜ਼ਹਿਰੀਲੀ ਸ਼ਰਾਬ ਨੇ ਪਤਾ ਨਹੀਂ ਕਿੰਨੇ ਪਰਿਵਾਰ ਉਜਾੜ ਕੇ ਰੱਖ ਦਿੱਤੇ। ਪਰ ਇਹ ਜ਼ਹਿਰੀਲੀ ਸ਼ਰਾਬ ਕਿਸੇ ਠੇਕੇ ਤੋਂ ਆਉਂਦੀ ਹੈ ਜਾਂ ਕੋਈ ਘਰ ਦੇ ਵਿੱਚ ਆਪ ਬਣਾਉਂਦਾ ਹੈ ਜਾਂ ਲਾਹਣ ਬਣਾਈ ਜਾਂਦੀ ਹੈ ਜਾਂ ਕੋਈ ਦੁਕਾਨ ਤੋਂ ਵਿਕਰੀ ਹੁੰਦੀ ਹੈ, ਇਸ ਦੇ ਪਿੱਛੇ ਦਾ ਪੂਰਾ ਸੱਚ ਕੀ ਹੈ ਤਾਂ ਤੁਸੀਂ ਧਿਆਨ ਦੇ ਨਾਲ ਸੁਣਨਾ। ਪਹਿਲਾਂ ਗੱਲ ਕਰਦੇ ਹਾਂ ਪੰਜਾਬ ਦੇ ਵਿੱਚ ਆਏ ਹੁਣੇ ਨਵੇਂ ਮਾਮਲਿਆਂ ਦੀ। ਤਾਂ ਅੰਮ੍ਰਿਤਸਰ ਦੇ ਮਜੀਠਾ ਦੇ ਪਿੰਡ ਭੰਗਾਣੀ ਕਲਾਂ ਤੋਂ ਜੋ ਮਾਮਲੇ ਸਾਹਮਣੇ ਆਏ, ਰਾਤ ਦੇ ਤਕਰੀਬਨ ਤਿੰਨ ਵਜੇ ਦੇ ਤੱਕ ਕਿਹਾ ਜਾ ਰਿਹਾ ਹੈ ਕਿ ਤਿੰਨ ਲੋਕਾਂ ਦੀ ਮੌਤ ਦੀ ਖਬਰ ਆਈ। ਕੱਲ ਸ਼ਾਮ ਦੀ ਇਹ ਪੂਰੀ ਘਟਨਾ ਹੈ। ਉਸ ਤੋਂ ਬਾਅਦ ਇਹ ਸਿਲਸਿਲਾ ਅੱਠ ਤੱਕ ਪਹੁੰਚ ਗਿਆ। ਉਸ ਤੋਂ ਬਾਅਦ ਮੌਤਾਂ ਦਾ ਅੰਕੜਾ ਚੌਦਾਂ ਤੱਕ ਪਹੁੰਚ ਚੁੱਕਾ ਹੈ ਤੇ ਹੁਣ ਇਸੇ ਮਹੀਨੇ ਕੱਲ ਦੀ ਖਬਰ ਹੈ। ਤਾਂ ਉੱਥੇ ਹੀ ਜ਼ਹਿਰੀਲੀ ਸ਼ਰਾਬ ਨੇ ਪਿਛਲੇ ਸਾਲ ਦੇ ਵਿੱਚ ਕਿੰਨੇ ਲੋਕਾਂ ਦੇ ਘਰ ਉਜਾੜੇ, ਤਾਂ ਅਗਰ ਗੱਲ ਕਰੀਏ ਤਾਂ ਪੰਜਾਬ ਦੇ ਅੰਮ੍ਰਿਤਸਰ, ਤਰਨਤਾਰਨ, ਬਟਾਲਾ, ਸੰਗਰੂਰ, ਇਸ ਦੇ ਵਿੱਚ ਕਾਫੀ ਲੋਕਾਂ ਦੇ ਮਰਨ ਦੀਆਂ ਖਬਰਾਂ ਸਾਹਮਣੇ ਆਈਆਂ। ਜ਼ਹਿਰੀਲੀ ਸ਼ਰਾਬ ਜਿਸ ਨੂੰ ਕਿਹਾ ਜਾਂਦਾ ਹੈ ਕਿ ਸਸਤੀ ਦੇ ਚੱਕਰ ਦੇ ਵਿੱਚ ਜ਼ਹਿਰੀਲੀ ਸ਼ਰਾਬ, ਕਿਉਂਕਿ ਅਗਰ ਠੇਕੇ ਤੋਂ ਗੱਲ ਕਰੀਏ ਤਾਂ ਮਹਿੰਗੀ ਵਿਕਦੀ ਹੈ, ਪਰ ਸ਼ਰਾਬ ਜਿਹੜੀ ਹੈ ਜਦੋਂ ਸਸਤੀ ਵੇਚਣੀ ਹੈ, ਵਿਕਰੀ ਕਰਨੀ ਹੈ, ਤਾਂ ਉਸ ਦੇ ਲਈ ਕੀ ਹੁੰਦਾ ਹੈ ਕਿ ਕੈਮੀਕਲ ਮਿਲਾ ਦਿੱਤੇ ਜਾਂਦੇ ਨੇ, ਕਈ ਤਰ੍ਹਾਂ ਦੀਆਂ ਚੀਜ਼ਾਂ ਮਿਲਾਈਆਂ ਜਾਂਦੀਆਂ ਨੇ, ਸਪਿਰਿਟ, ਅਲਕੋਹਲ, ਇਹ ਮਿਲਾ ਕੇ ਇਸ ਦੀ ਕੈਮੀਕਲ ਕੁਆਂਟੀਟੀ ਜਿਹੜੀ ਜਦੋਂ ਘਟਦੀ ਵੱਧਦੀ ਹੈ ਤਾਂ ਸਿੱਧਾ ਸਿੱਧਾ ਇਹ ਸ਼ਰਾਬ ਜ਼ਹਿਰ ਬਣ ਜਾਂਦੀ ਹੈ। ਤਾਂ ਸਸਤੀ ਦੇ ਚੱਕਰ ਦੇ ਵਿੱਚ ਲੋਕ ਇਸ ਦਾ ਸੇਵਨ ਕਰ ਬੈਠਦੇ ਨੇ। ਮਜੀਠਾ ਦੇ ਵਿੱਚ ਜਿਹੜੇ ਲੋਕ ਜਿਨ੍ਹਾਂ ਨੇ ਇਸ ਸ਼ਰਾਬ ਦੀ ਵਰਤੋਂ ਕੀਤੀ, ਕਿਹਾ ਜਾ ਰਿਹਾ ਕਿ ਭੱਠੇ ਦੇ ਕੋਲ ਕੰਮ ਕਰਦੇ ਸੀ, ਮਜ਼ਦੂਰ ਸੀ, ਗਰੀਬ ਪਰਿਵਾਰ ਸੀ। ਜਦੋਂ ਸਸਤੀ ਦੇ ਚੱਕਰ ਦੇ ਵਿੱਚ ਇਹ ਸ਼ਰਾਬ ਪੀ ਲਈ ਤਾਂ ਉਸ ਤੋਂ ਬਾਅਦ ਦੇਖ ਸਕਦੇ ਹੋ ਪਰਿਵਾਰਾਂ ਦੇ ਘਰਾਂ ਦੇ ਵਿੱਚ ਕਿਵੇਂ ਸੱਥਰ ਵਿਛ ਗਏ ਨੇ, ਕਿਵੇਂ ਘਰ ਵਾਲੇ ਰੋਣ ਦੇ ਲਈ ਮਜਬੂਰ ਹੋ ਚੁੱਕੇ ਨੇ। ਪਰ ਇਹ ਜ਼ਹਿਰੀਲੀ ਸ਼ਰਾਬ ਬਣਦੀ ਕਿੱਥੋਂ ਆ? ਠੇਕੇ ਤੋਂ ਤਾਂ ਮਹਿੰਗੀ ਮਿਲਦੀ ਹੈ ਤੇ ਅਗਰ ਲਾਹਣ ਬਣਾਣੀ ਹੈ ਤਾਂ ਉਸ ਦਾ ਵੀ ਇੱਕ ਪ੍ਰੋਸੈਸ ਹੁੰਦਾ ਹੈ ਜਿਸ ਨੂੰ ਬਹੁਤ ਸਮਾਂ ਲੱਗਦਾ ਹੈ, ਪਰ ਘੱਟ ਸਮੇਂ ਤੇ ਤੇ ਕਿਸ ਤਰੀਕੇ ਦੇ ਨਾਲ ਤੇਜ਼ੀ ਦੇ ਵਿੱਚ ਤੇ ਸਸਤੀ ਦੇ ਚੱਕਰ ਦੇ ਵਿੱਚ ਕਿਵੇਂ ਤਿਆਰ ਕੀਤੀ ਜਾਂਦੀ ਹੈ ਤਾਂ ਉਸ ਦੀ ਪੂਰੀ ਰਿਪੋਰਟ ਜ਼ਰੂਰ ਸੁਣਿਓ। ਗੱਲ ਕਰਦੇ ਹਾਂ ਜ਼ਹਿਰੀਲੀ ਸ਼ਰਾਬ ਦੀ, ਜਿਸ ਦੇ ਕਹਿਰ ਨੇ, ਜਿਸ ਦੇ ਤਾਂਡਵ ਨੇ ਪਰਿਵਾਰਾਂ ਦੇ ਪਰਿਵਾਰ ਰੋਲ ਦਿੱਤੇ। ਤਾਂ ਜ਼ਹਿਰੀਲੀ ਸ਼ਰਾਬ ਬਣਾਉਣ ਦੇ ਲਈ ਆਮ ਤੌਰ ਤੇ ਗੁੜ, ਗੰਨੇ ਦਾ ਰਸ, ਆਲੂ, ਚੌਲ, ਜੌਂ, ਮੱਕੀ ਦੀ ਵਰਤੋਂ ਹੁੰਦੀ ਹੈ। ਜੋ ਸਧਾਰਨ ਸ਼ਰਾਬ ਪੀਤੀ ਜਾਂਦੀ ਹੈ, ਉਸ ਨੂੰ ਅਲਕੋਹਲ ਐਥਿਲ ਕਿਹਾ ਜਾਂਦਾ ਹੈ। ਇਹ ਨੁਕਸਾਨ ਨਹੀਂ ਕਰਦੀ, ਪਰ ਜ਼ਹਿਰੀਲੇ ਅਲਕੋਹਲ ਨੂੰ ਮੈਥਾਈਲ ਅਲਕੋਹਲ ਕਿਹਾ ਜਾਂਦਾ ਹੈ। ਇਹ ਫਾਰਮਲਡੀਹਾਈਡ ਨਾਂ ਦੇ ਜ਼ਹਿਰ ਦੇ ਵਿੱਚ ਬਦਲ ਜਾਂਦੀ ਹੈ। ਅੱਖਾਂ ਨੂੰ ਸਭ ਤੋਂ ਵੱਧ ਪ੍ਰਭਾਵਿਤ ਕਰਦੀ ਹੈ। ਅੰਨ੍ਹਾਪਣ ਇਸ ਦਾ ਸਭ ਤੋਂ ਪਹਿਲਾ ਲੱਛਣ ਹੈ। ਸਰੀਰ ਦੇ ਵਿੱਚ ਬੰਦਾ ਫਾਰਮਿਕ ਐਸਿਡ ਨਾਂ ਦਾ ਜ਼ਹਿਰ ਜਿਹੜਾ ਹੁੰਦਾ ਹੈ, ਜਦੋਂ ਜਿਹੜੇ ਸਰੀਰ ਦੇ ਵਿੱਚ ਇਹ ਜ਼ਹਿਰ ਬਣ ਜਾਂਦਾ ਹੈ ਤਾਂ ਇਹ ਜਿਹੜਾ ਵਾ ਦਿਮਾਗ ਨੂੰ ਪੂਰੀ ਤਰ੍ਹਾਂ ਸੁੰਨ ਕਰ ਦਿੰਦਾ। ਤਾਂ ਇਸ ਤਰੀਕੇ ਦੇ ਨਾਲ ਜ਼ਹਿਰੀਲੀ ਸ਼ਰਾਬ ਦਾ ਪੂਰਾ ਪ੍ਰੋਸੈਸ ਬਣਦਾ। ਤਾਂ ਅਸੀਂ ਇਸ ਨੂੰ ਸਮਝ ਬੈਠਦੇ ਹਾਂ ਸਸਤੀ ਹੈ, ਚਲੋ ਅਸੀਂ ਖਰੀਦ ਲਈਏ, ਪਰ ਪੰਜਾਬ ਦੇ ਕਾਫੀ ਜ਼ਿਲ੍ਹਿਆਂ ਦੇ ਵਿੱਚ ਇਸਨੇ ਤਬਾਹੀ ਮਚਾਈ। ਅਗਰ ਦੋ ਹਜ਼ਾਰ ਚੌਵੀ ਦੀ ਗੱਲ ਕਰੀਏ ਤਾਂ ਤਰਨਤਾਰਨ ਦੇ ਵਿੱਚ ਉਸ ਵੇਲੇ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਸਰਕਾਰ ਸੀ, ਇੱਕਦਮ ਚੌਂਤੀ ਲੋਕਾਂ ਦੇ ਮਰਨ ਦੀ ਖਬਰ ਆ ਗਈ, ਜਾਇਜ਼ਾ ਲਿਆ ਗਿਆ, ਮੁਆਵਜ਼ਾ ਤੱਕ ਦਿੱਤਾ ਗਿਆ। ਸੰਗਰੂਰ ਜ਼ਹਿਰੀ ਜ਼ਹਿਰੀਲੀ ਸ਼ਰਾਬ ਮਾਮਲਾ ਹਰ ਕਿਸੇ ਨੂੰ ਯਾਦ ਹੋਏਗਾ ਕਿ ਕਿਸ ਤਰੀਕੇ ਦੇ ਨਾਲ ਕੁਝ ਮਹੀਨੇ ਪਹਿਲਾਂ ਇੱਕੀ ਦੇ ਕਰੀਬ ਲੋਕਾਂ ਦੀ ਮੌਤ ਦੀ ਖਬਰ ਆਈ। ਵੀਹ ਤੱਕ ਦੇ ਲੋਕ ਸੰਗਰੂਰ ਤੇ ਪਟਿਆਲਾ ਦੇ ਵੱਖ-ਵੱਖ ਹਸਪਤਾਲਾਂ ਦੇ ਵਿੱਚ ਭਰਤੀ ਕੀਤੇ ਗਏ। ਫਿਰ ਸੁਨਾਮ ਦੀ ਟਿੱਬਾ ਬਸਤੀ ਤੋਂ ਦਸ ਮਾਮਲੇ ਸਾਹਮਣੇ ਆ ਗਏ। ਪਿੰਡ ਗੁਜਰਾ ਦੇ ਵਿੱਚ ਵੀ ਜ਼ਹਿਰੀਲੀ ਸ਼ਰਾਬ ਦਾ ਕਹਿਰ ਦੇਖਣ ਨੂੰ ਮਿਲਿਆ। ਅੰਮ੍ਰਿਤਸਰ ਦੇ ਪਿੰਡਾਂ ਦੇ ਵਿੱਚ ਇਕੱਠੇ ਕਈ ਲੋਕਾਂ ਦੀ ਮੌਤ ਹੋ ਗਈ। ਬਟਾਲਾ ਦੇ ਵਿੱਚ ਛੇ ਲੋਕਾਂ ਦੀ ਮੌਤ ਦੀ ਖਬਰ ਆਈ। ਤਾਂ ਇਸੇ ਦੌਰਾਨ ਤਰਸਿੱਕ ਥਾਣਾ ਦੇ ਐਸ ਐਚ ਓ ਨੂੰ ਵੀ ਸਸਪੈਂਡ ਕਰ ਦਿੱਤਾ ਗਿਆ। ਪਰ ਸਵਾਲ ਇਹ ਹੈ ਕਿ ਜਦੋਂ ਇਹ ਮਾਮਲੇ ਆਉਂਦੇ ਆ ਤਾਂ ਲੋਕ ਵੀ ਚੁਕੰਨੇ ਹੋ ਜਾਂਦੇ ਨੇ ਕਿ ਅਸੀਂ ਜਿਹੜੀ ਆ ਸਸਤੀ ਸ਼ਰਾਬ ਨਾ ਪੀਏ। ਤਾਂ ਉਸ ਵੇਲੇ ਸਰਕਾਰਾਂ ਵੀ ਸਰਗਰਮ ਹੋ ਜਾਂਦੀਆਂ ਨੇ, ਕਿਸ ਤਰੀਕੇ ਦੇ ਨਾਲ ਪੂਰੇ ਜਾਇਜ਼ੇ ਲਏ ਜਾਂਦੇ ਨੇ, ਸੈਂਪਲ ਇਕੱਠੇ ਕੀਤੇ ਜਾਂਦੇ ਨੇ। ਪਰ ਉਸ ਤੋਂ ਬਾਅਦ ਕੀ? ਉਸ ਤੋਂ ਬਾਅਦ ਬਚਦਾ ਹੈ ਤਾਂ ਗਰੀਬ ਪਰਿਵਾਰਾਂ ਦੇ ਘਰ ਲੱਗਾ ਹੋਇਆ ਉਹ ਚਿੱਟਾ ਟੈਂਟ, ਜੋ ਦੱਸਦਾ ਹੈ ਕਿ ਪਰਿਵਾਰਾਂ ਦੇ ਪਰਿਵਾਰ ਤਬਾਹ ਹੋ ਗਏ ਨੇ। ਤਾਂ ਲੋਕਾਂ ਨੂੰ ਵੀ ਲੋੜ ਹੈ ਇੱਥੇ ਸਾਵਧਾਨੀ ਵਰਤਣ ਦੀ। ਅਗਰ ਤੁਸੀਂ ਸ਼ਰਾਬ ਦੇ ਸ਼ੌਕੀਨ ਹੋ, ਅਗਰ ਤੁਸੀਂ ਆਪਣੇ ਸਰੀਰ ਦੇ ਆਰਾਮ ਦੇ ਲਈ ਸ਼ਰਾਬ ਪੀਂਦੇ ਹੋ, ਅਗਰ ਤੁਹਾਨੂੰ ਆਦਤ ਹੈ ਤਾਂ ਪੂਰੀ ਸਾਵਧਾਨੀ ਵਰਤੋ ਕਿ ਤੁਸੀਂ ਕਿਹੜੇ ਮਾਪਦੰਡਾਂ ਦੇ ਅਕੋਰਡਿੰਗ ਜਿਹੜੀ ਹੈ ਕਿਹੜੀ ਸ਼ਰਾਬ ਦੀ ਵਰਤੋਂ ਕਰ ਰਹੇ ਹੋ, ਕਿਉਂਕਿ ਜਿਹੜੀ ਸ਼ਰਾਬ ਹੈ ਉਸਦੇ ਮਾਪਦੰਡ ਕਈ ਹੁੰਦੇ ਨੇ, ਪਰ ਸਸਤੀ ਦੇ ਚੱਕਰ ਦੇ ਵਿੱਚ ਅਸੀਂ ਮਾਪਦੰਡਾਂ ਦਾ ਵੀ ਖਿਆਲ ਨਹੀਂ ਰੱਖਦੇ ਤਾਂ ਸ਼ਰੇਆਮ ਇਸ ਸ਼ਰਾਬ ਦੀ ਵਿਕਰੀ ਜਿਹੜੀ ਹੈ ਹੋ ਰਹੀ ਹੈ। ਪਰ ਇਸੇ ਵਿਚਾਲੇ ਜਿਹੜਾ ਪੰਜਾਬ ਦੇ ਵਿੱਚ ਇਸ ਜ਼ਹਿਰੀਲੀ ਸ਼ਰਾਬ ਦੀ ਇਹ ਟ੍ਰੈਜਡੀ ਜਿਹੜੀ ਹੈ, ਜਿਸ ਦੇ ਪਿੱਛੇ ਸਰਕਾਰਾਂ ਨੂੰ ਵੀ ਜ਼ਿੰਮੇਵਾਰ ਠਹਿਰਾਇਆ ਜਾਂਦਾ ਹੈ, ਭਾਵੇਂ ਉਹ ਪਿਛਲੀਆਂ ਸਰਕਾਰਾਂ ਹੋਣ ਭਾਵੇਂ ਮੌਜੂਦਾ ਸਰਕਾਰ ਹੋਵੇ, ਲੋਕ ਜਿਹੜੇ ਨੇ ਚਰਚਾਵਾਂ ਖੂਬ ਛੇੜਦੇ ਨੇ, ਪਰ ਜ਼ਹਿਰੀਲੀ ਸ਼ਰਾਬ ਦੀ ਜਦੋਂ ਵਿਕਰੀ ਹੁੰਦੀ ਹੈ ਤਾਂ ਉਸ ਨੂੰ ਪੀਣ ਦੇ ਵਿੱਚ ਵੀ ਕੋਈ ਸਮਾਂ ਨਹੀਂ ਲਗਾਉਂਦੇ। ਤਾਂ ਲੋੜ ਹੈ, ਅਗਰ ਤੁਸੀਂ ਚਾਹੁੰਦੇ ਹੋ ਕਿ ਬਹੁਤ ਸਾਰੇ ਪਰਿਵਾਰ ਬਚ ਜਾਣ ਤਾਂ ਲੋਕਾਂ ਤੱਕ ਇਹ ਵੀਡੀਓ ਸ਼ੇਅਰ ਕਰਕੇ ਪਹੁੰਚਾਓ ਕਿ ਜ਼ਹਿਰੀਲੀ ਸ਼ਰਾਬ ਜਿਹੜੀ ਹੈ ਆਮ ਕਿਸ ਤਰੀਕੇ ਨਾਲ ਬਣਦੀ ਹੈ, ਪਰ ਉਸ ਦੇ ਵਿੱਚ ਜ਼ਹਿਰ ਕਿਵੇਂ ਬਣ ਜਾਂਦਾ ਹੈ ਜੋ ਲੋਕਾਂ ਨੂੰ ਤਬਾਹ ਕਰ ਦਿੰਦਾ ਹੈ, ਤੇ ਲੋਕ ਕਿਹੜੀਆਂ ਗੱਲਾਂ ਦਾ ਖਾਸ ਤੌਰ ਤੇ ਧਿਆਨ ਦੇਣ। ਇਹ ਰਿਪੋਰਟ ਹਰ ਘਰ ਦੇ ਵਿੱਚ ਪਹੁੰਚਾਣੀ ਜ਼ਰੂਰੀ ਬਣ ਜਾਂਦੀ ਹੈ। Bureau report, daily post Punjabi.